ਮਿੱਤਰੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਮਾਰਵਾੜੀ ਵਛੇਰੀ ਦਿਖਾਉਣ ਲੱਗਿਆ ਤੇ ਜਿਹੜੀ ਇਹ ਵਛੇਰੀ ਤੁਸੀਂ ਸਕਰੀਨ ਤੇ ਵੇਖ ਰਹੇ ਹੋ, ਇਹ ਫੋਰ ਸੇਲ ਆ ਤੇ ਬਹੁਤ ਚੰਗੀ ਆ, ਸਾਫ ਸੁਥਰੀ ਵਛੇਰੀ ਆ ਦੋਸਤੋ। ਭੌਰੀਆਂ ਦੀ ਬਿਲਕੁਲ ਸਾਫ ਆ, ਹੱਡਾਂ ਪੈਰਾਂ ਦੀ ਐਨ ਓਕੇ ਆ, ਚੰਗੇ ਘੋੜੇ ਦੀ ਬੱਚੀ ਆ ਤੇ ਸਾਰੀ ਡਿਟੇਲ ਆਪਾਂ ਤੁਹਾਨੂੰ ਵੀਡੀਓ 'ਚ ਸਾਂਝੀ ਕਰਾਂਗੇ ਅੱਗੇ। ਤੇ ਜੇ ਕੋਈ ਮਿੱਤਰ ਪਿਆਰਾ ਆਪਣੇ ਚੈਨਲ ਤੇ ਐਡ ਲਗਵਾਉਣੀ ਚਾਹੁੰਦਾ, ਆਪਣੇ ਜਾਨਵਰ ਦੀ ਸੇਲ ਪਰਚੇਜ ਕਰਨਾ ਕਿਸੇ ਨੇ, ਘਰੇ ਬੈਠੇ ਨੇ, ਤਾਂ ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਆਪਣਾ ਨੰਬਰ ਆ ਜਿਹੜਾ ਵੀਡੀਓ ਦੇ ਐਂਡ ਵਿੱਚ ਦਿੱਤਾ ਹੋਇਆ, ਆਪਣੇ ਨਾਲ ਗੱਲਬਾਤ ਕਰਕੇ ਤੁਸੀਂ ਆਪਣਾ ਜਾਨਵਰ ਦੋਸਤੋ ਘਰੇ ਬੈਠੇ ਸੇਲ ਕਰਵਾ ਸਕਦੇ ਹੋ। ਤੇ ਜਿਹੜੀ ਇਹ ਵਛੇਰੀ ਆ ਦੋਸਤੋ, ਤੁਸੀਂ ਦੇਖ ਰਹੇ ਹੋ ਸਕਰੀਨ ਤੇ, ਮਾਰਵਾੜੀ ਵਛੇਰੀ ਆ, ਦੋ ਪੈਰ ਚਿੱਟੇ, ਮੱਥੇ ਪਟਾ, ਭੌਰੀਆਂ ਦੀ ਬਿਲਕੁਲ ਬਾਈ ਕਹਿੰਦਾ ਸਾਫ ਸੁਥਰੀ ਆ, ਹੱਡਾਂ ਪੈਰਾਂ ਦੀ ਵੀ ਬਿਲਕੁਲ ਸਾਫ ਆ, ਲੰਬਾਈ ਲੰਬੂਈ ਚੰਗੀ ਆ ਵਛੇਰੀ ਦੀ, ਧੌਣ ਧੂਣ ਵੀ ਸੋਹਣੀ ਆ, ਪਤਲੀ ਆ ਤੇ ਕੰਨਾਂ ਦੀ ਸੁਨੱਖੀ ਆ ਤੇ ਸਾਰੇ ਪਾਸੋਂ ਐਨ ਸਾਫ ਸੁਥਰੀ ਆ। ਨੌ ਕੁ ਮਹੀਨਿਆਂ ਦੀ ਇਹ ਵਛੇਰੀ ਆ ਦੋਸਤੋ, ਚੰਗੇ ਘੋੜੇ ਦੀ ਬੱਚੀ ਆ, ਰਾਜਸਥਾਨ ਕੰਨੀ ਕੋਈ ਘੋੜਾ ਗਾ ਚੰਗਾ, ਉਸ ਘੋੜੇ ਦੀ ਬੱਚੀ ਆ। ਬਾਕੀ ਡਿਟੇਲ ਆ ਤੁਸੀਂ ਜਿਹੜੀ ਬਾਈ ਤੋਂ ਕਨਫਰਮ ਕਰ ਸਕਦੇ ਹੋ, ਨੰਬਰ ਆ ਜਿਹੜਾ ਸਕਰੀਨ ਤੇ ਦਿੱਤਾ ਹੋਇਆ ਦੋਸਤੋ। ਇਹ ਵਛੇਰੀ ਆ ਜਿਹੜੀ ਭੈਣੀ ਫੱਤੇ ਵਾਲਾ ਜੀਵਨ ਆ ਜਿਹੜਾ, ਉਹਦੇ ਕੋਲੇ ਖੜੀ ਆ ਇਹ ਵਛੇਰੀ। ਤੁਸੀਂ ਗੱਲਬਾਤ ਕਰ ਲਿਓ, ਨੰਬਰ ਸਕਰੀਨ ਤੇ ਦਿੱਤਾ ਹੋਇਆ। ਭੈਣੀ ਫੱਤਾ ਪਿੰਡ ਆ ਦੋਸਤੋ ਜਿਹੜਾ ਬਰਨਾਲੇ ਜ਼ਿਲ੍ਹੇ ਦਾ ਪਿੰਡ ਆ ਜਾਂਦਾ ਤੇ ਬਾਈ ਨਾਲ ਗੱਲਬਾਤ ਕਰਕੇ ਤੁਸੀਂ ਇਹ ਵਛੇਰੀ ਆਪਣੇ ਘਰ ਦਾ ਸ਼ਿੰਗਾਰ ਬਣਾ ਸਕਦੇ ਹੋ। ਜੇ ਕੋਈ ਸੱਜਣ ਨਾ ਚਾਹੁੰਦਾ ਹੁੰਦਾ ਵੀ ਆਪਾਂ ਨੂੰ ਵਛੇਰੀ ਮਿਲ ਜੇ ਮਾਰਵਾੜੀ, ਆਪਾਂ ਘਰੇ ਘੋੜੀ ਤਿਆਰ ਕਰ ਲਾਂਗੇ, ਉਹਦੇ ਵਾਸਤੇ ਚੰਗੀ ਆ ਇਹ, ਸੋਹਣੀ ਆ, ਲੰਬੀ ਲੰਜੀ ਆ, ਕੱਦ ਕੁੱਦ ਚੰਗਾ ਕਰੂਗੀ ਵਛੇਰੀ। ਤੇ ਫੋਨ ਜ਼ਰੂਰ ਕਰਿਓ ਬਾਈ ਨੂੰ, ਆਪਣਾ ਨੰਬਰ ਚੱਲ ਰਿਹਾ ਸਕਰੀਨ ਤੇ। ਜੇ ਕੋਈ ਸੱਜਣ ਆਪਣੇ ਚੈਨਲ ਤੇ ਐਡ ਲਗਵਾਉਣੀ ਚਾਹੁੰਦਾ ਤਾਂ ਤੁਸੀਂ ਆਪਣੇ ਨਾਲ ਗੱਲਬਾਤ ਕਰ ਸਕਦੇ ਹੋ, ਆਪਣਾ ਜਾਨਵਰ ਘਰੇ ਬੈਠੇ ਸੇਲ ਕਰਵਾ ਸਕਦੇ ਹੋ। ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ ਦੋਸਤੋ।